ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆ ਗਈ ਆਪਣੀ ਸਬਜ਼ੀਆਂ ਦੀ ਵਾਰੀ ਤੇ ਅੱਜ ਸੋਚਿਆ ਵੀ ਅੱਧਾ ਘੰਟਾ ਪਹਿਲਾਂ ਸਬਜ਼ੀਆਂ ਤੇ ਲਾ ਕੇ ਆਪਾਂ ਫੇਰ ਕਰਾਂਗੇ ਕੋਈ ਹੋਰ ਕੰਮ ਜਿਹੜਾ ਕਰਨਾ। ਤੇ ਸਬਜ਼ੀਆਂ ਸੁਬਜ਼ੀਆਂ ਸਵਾਰ ਕੇ ਇੱਧਰੋਂ ਫਿਰ ਚਲੇ ਵੀ ਗਏ ਸੀ ਅਸੀਂ ਤੇ ਤੁਹਾਨੂੰ ਦੱਸਦੇ ਹਾਂ ਸਾਰਾ ਕੁਛ। ਜਿਹੜੇ ਟਮਾਟਰ ਨੇ, ਟਮਾਟਰਾਂ ਨੂੰ ਨਾ ਫੁੱਲ ਫਲ ਆ ਰਿਹਾ ਬਹੁਤ ਸੋਹਣਾ, ਤੇ ਜੇ ਇਹਨਾਂ ਦੀ ਗੁਡਾਈ ਨਾ ਕਰਦੇ ਹੁਣ ਇਹਨਾਂ ਨੇ ਫਲ ਇੱਥੇ ਰੁਕ ਜਾਣਾ ਸੀਗਾ। ਅੱਜ ਆਪਾਂ ਇਹਨਾਂ ਦੀ ਗੁਡਾਈ ਕੀਤੀ ਹੈ ਤੇ ਕੱਲ੍ਹ ਨੂੰ ਆਪਾਂ ਇਹਨਾਂ ਨੂੰ ਬੰਨ੍ਹ ਦਾਂਗੇ ਰੱਸੀਆਂ ਨਾਲ। ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਚੱਲ ਤੁਸੀਂ ਵੀ ਆ ਜਾਓ। ਫਿਰ ਅਸੀਂ ਦੋਨਾਂ ਨੇ ਮਿਲ ਕੇ ਸਾਰੀ ਸਫਾਈ ਕੀਤੀ ਆ, ਬਹੁਤ ਸੋਹਣਾ ਬਣ ਗਿਆ ਸੀ ਉਸ ਤੋਂ ਬਾਅਦ ਤਾਂ ਇਹ। ਇਹ ਆਪਣੀ ਬੇਰੀ ਆ, ਬੇਰੀ ਨੂੰ ਇਸ ਵਾਰ ਬੇਰ ਲੱਗੇ ਸੀਗੇ, ਤੁਹਾਨੂੰ ਦੱਸਿਆ ਵੀ ਸੀ ਉਸ ਦਿਨ। ਬਸ ਆਪਾਂ ਇਹਦੇ ਦੋ ਬੇਰ ਖਾਧੇ ਨੇ। ਤੇ ਟਫੀ ਦਾ ਤੁਹਾਨੂੰ ਪਤਾ ਹੀ ਆ, ਆਪਣੇ ਪਿੱਛੇ ਪਿੱਛੇ ਰਹਿੰਦਾ ਸਾਰਾ ਦਿਨ। ਵੀਡੀਓ ਮੈਂ ਫਾਸਟ ਕਰਤੀ ਸੀ ਕਿਉਂਕਿ ਮੈਂ ਤਾਂ ਅੱਧਾ ਘੰਟਾ ਕਹਿੰਦੀ ਸੀ, ਪਰ ਇੱਥੇ 2 ਘੰਟੇ ਲੱਗ ਗਏ ਸੀ ਸਾਡੇ। ਪਰ ਵਧੀਆ ਲੱਗਦਾ ਜਦੋਂ ਧੁੱਪਾਂ ਧਾਪਾਂ ਚਮਕਦੀਆਂ ਨੇ ਨਾ, ਉਦੋਂ ਵਧੀਆ ਲੱਗਦਾ ਇਹਨਾਂ ਫੁਲਵਾੜੀਆਂ 'ਚ ਬੈਠਣ ਨੂੰ, ਹੈ ਨਾ। ਆਪਣੀ ਜਿਹੜੀ ਘਰ ਦੀ ਸਬਜ਼ੀ ਹੁੰਦੀ ਉਹਦੇ ਵਰਗੀ ਤਾਂ ਰੀਸ ਨਹੀਂ ਜੀ ਹੈਗੀ। ਤੇ ਹੁਣ ਨਾਲੇ ਟਾਈਮ ਵੀ ਹੈ ਗਰਮੀ ਦੀ ਸਬਜ਼ੀ ਲਾਉਣ ਦਾ। ਹੁਣ ਦੇਖਦੇ ਹਾਂ ਜਿੰਨਾ ਜਿੰਨਾ ਕੁ ਆਪਾਂ ਤੋਂ ਸਿਮਰੀ ਜਾਊਗਾ, ਫਿਰ ਨਾਲ ਦੀ ਨਾਲ ਆਪਾਂ ਲਾਈ ਜਾਵਾਂਗੇ। ਤੇ ਜਿੱਦਾਂ ਜਿੱਦਾਂ ਲਾਵਾਂਗੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਅਸੀਂ। ਪਹਿਲਾਂ ਅਸੀਂ ਵੀਡੀਓਸ ਬਣਾਈਆਂ ਤੇ ਇਹਨਾਂ ਨੂੰ ਪੈਂਟ ਤੋਂ ਕਾਣ ਤਾਰੀ ਸੀ, ਕਹਿੰਦੇ ਵੀ ਮੈਂ ਤਾਂ ਪੈਂਟ ਨਾਲ ਬੈਠ ਨਹੀਂ ਸਕਦਾ। ਪਤਾ ਹੀ ਹੈ ਪੈਂਟ ਨਾਲ ਬੈਠਣਾ ਔਖਾ ਵੀ ਹੋ ਜਾਂਦਾ ਥੋੜ੍ਹਾ ਜਿਹਾ। ਤੇ ਫਿਰ ਇਹ ਕਹਿੰਦੇ ਸੀ ਵੀ ਮੈਂ ਆਇਆ ਕੈਪਰੀ ਪਾਇਆ ਮੈਂ ਅੰਦਰੋਂ। ਇਹ ਜ਼ਿਆਦਾਤਰ ਕੰਮ ਕੈਪਰੀ ਪਾ ਕੇ ਹੀ ਕਰਦੇ ਨੇ। ਹੁਣ ਪੈਂਟਾਂ ਪੂੰਟਾਂ ਦਾ ਬਸ ਸਰਦੀ ਦੇ ਵਿੱਚ ਵਧੀਆ ਲੱਗਦੇ ਨੇ ਇਹਨਾਂ ਨੂੰ। ਗਰਮੀ ਗਰਮੀ ਇਹ ਪੈਂਟ ਜਾਂ ਲੋਅਰ ਵਗੈਰਾ ਬਹੁਤ ਘੱਟ ਪਾਉਂਦੇ ਨੇ, ਕਿਉਂਕਿ ਇਹ ਕੈਪਰੀ ਦੇ ਵਿੱਚ ਹੀ ਕੰਮ ਕਰਨਾ ਪੈਂਦਾ ਹੈ। ਤੇ ਬੈਠਣਾ ਤਾਂ ਆਪਾਂ ਨੂੰ ਪਤਾ ਹੀ ਹੈ ਮੁਸ਼ਕਲ ਹੈ ਕੈਪਾਂ ਪੈਂਟਾਂ ਦੇ ਵਿੱਚ। ਕੈਪਰੀ ਪਾ ਕੇ ਬੰਦਾ ਸੌਖਾ ਵੀ ਹੁੰਦਾ, ਨਾਲੇ ਗਰਮੀ ਵੀ ਸੀਗੀ ਅੱਜ ਥੋੜ੍ਹੀ ਜਿਹੀ, ਤਾਂਹੀਓ ਦਿਲ ਕਰਿਆ ਇੱਧਰ ਬੈਠਣ ਨੂੰ, ਨਹੀਂ ਤਾਂ ਠੰਡ ਦੇ ਵਿੱਚ ਤਾਂ ਹੱਥ ਹੀ ਨਹੀਂ ਖੁੱਲ੍ਹਦੇ ਹੈਗੇ। ਬਸ ਇਸ ਤੋਂ ਬਾਅਦ ਫਿਰ ਇਹਨਾਂ ਨੇ ਬਹੁਤ ਸੋਹਣਾ, ਜਾਣੀ ਬਹੁਤ ਸੋਹਣੀ ਜਗ੍ਹਾ ਬਣ ਗਈ ਸੀ ਇਹ। ਜਿਹੜੀ ਇੱਧਰ ਗੋਭੀ ਆ, ਗੋਭੀ ਆਪਾਂ ਨੇ ਪੱਟ ਲਈ ਸੀਗੀ। ਇਹ ਫਿਰ ਵਿੱਚੋਂ ਨਾ ਫੁੱਲ ਕੱਢ ਲੈਂਦੇ ਸੀ ਕਰਦ ਦੇ ਨਾਲ, ਉਹ ਪੱਤੇ ਰਹਿ ਜਾਂਦੇ ਸੀ, ਉਹ ਫਿਰ ਬਾਅਦ ਦੇ ਵਿੱਚੋਂ ਕੱਢਾਂਗੇ ਆਪਾਂ, ਉਹ ਵੀ ਸਾਫ਼ ਕਰ ਦੇਣਾ। ਪਾਲਕ ਦੇਖੋ ਕਿੰਨੀ ਸੋਹਣੀ ਆ ਹਾਈਬ੍ਰਿਡ। ਤੇ ਕੱਲ੍ਹ ਕੁੱਲ੍ਹ ਨੂੰ ਆਪਾਂ ਕਰਾਂਗੇ ਅੱਗੇ ਤੋਂ ਜਿਹੜਾ ਅੱਗੇ ਵਾਲਾ ਪਾਰਕ ਹੈ ਉਹ ਸਾਫ਼ ਕਰ ਦਾਂਗੇ।
ਕਿਉਂਕਿ ਉਹਦੇ ਵਿੱਚ ਨਾ ਪਾਲਕ ਬੀਜਤੀ ਸੀ ਇਹਨਾਂ ਨੇ। ਇੱਕ ਦੋ ਵਾਰੀ ਸਾਗ ਇੱਧਰੋਂ ਤੋੜ ਕੇ ਕੀਤਾ ਤਾਂ ਹੈਗਾ ਹੀ ਆ, ਪਰ ਅਸੀਂ ਤਾਂ ਇਸ ਵਾਰੀ ਸਾਗ ਬਹੁਤ ਘੱਟ ਕੀਤਾ। ਪਾਲਕ ਬਸ ਇੱਕ ਵਾਰੀ ਕੰਮ ਵਾਲੀ ਲੈ ਗਈ ਸੀ ਆਪਣੀ। ਦੇਖੋ, ਜਿੱਦਾਂ ਜਿੰਨਾ ਅਸੀਂ ਸਵਾਰਿਆ ਨਾ, ਉਨਾ ਸੋਹਣਾ ਬਣਦਾ ਜਾ ਰਿਹਾ। ਰੂਹ ਨੂੰ ਸਕੂਨ ਮਿਲਦਾ ਐਵੇਂ ਦੀਆਂ ਚੀਜ਼ਾਂ, ਜਾਣੀ ਕੰਮ ਕਰਦੇ ਹਾਂ ਆਪਾਂ ਘਰ ਦਾ ਜਦੋਂ, ਤੇ ਹੱਥ ਤਾਂ ਆਪਾਂ ਕਿਤੇ ਲਾ ਲਈਏ ਜੀ, ਉਹ ਕੰਮ ਜਾਣੀ ਸਫਾਈ ਦਾ ਹੁੰਦਾ ਜਿਹੜਾ ਸੋਹਣਾ ਵੀ ਲੱਗਦਾ। ਬਸ ਗੱਲ ਹੈਗੀ ਟਾਈਮ ਦੀ, ਟਾਈਮ ਸਾਡੇ ਕੋਲ ਥੋੜ੍ਹਾ ਜਿਹਾ ਘੱਟ ਗਿਆ। ਪਹਿਲਾਂ ਅਸੀਂ ਦੋਨੇ ਜਣੇ ਲੱਗੇ ਰਹਿੰਦੇ ਸੀ ਤੇ ਕੋਸ਼ਿਸ਼ ਤਾਂ ਇਸ ਵਾਰ ਵੀ ਰਹੂਗੀ ਵੀ ਆਪਾਂ ਹੁਣੀ ਗੇਤੀਆਂ ਸਬਜ਼ੀਆਂ ਲਾ ਦਈਏ। ਗੇਤੀਆਂ ਮਤਲਬ ਥੋੜ੍ਹੀ ਜਿਹੀ ਜਲਦੀ ਹੈ ਨਾ। ਸਾਰਿਆਂ ਬੂਟਿਆਂ ਦੀ ਗੁਡਾਈ ਹੋ ਜੂਗੀ ਤੇ ਇਹਨਾਂ ਵਿੱਚ ਬਣਦੀ ਖਾਦ ਪਾ ਦਾਂਗੇ। ਤੇ ਸੋਚ ਤਾਂ ਰਹੇ ਹਾਂ ਵੀ ਆਪਾਂ ਸਬਜ਼ੀ ਨੂੰ ਥੋੜ੍ਹਾ ਜਿਹਾ ਘਟਾ ਦਈਏ ਥੋਂ, ਕਿਉਂਕਿ ਬਹੁਤ ਲੰਮੀ ਉਹ ਦੂਰ ਤੱਕ ਲੱਗੀ ਹੋਈ ਹੈ, ਤੁਹਾਨੂੰ ਪਤਾ ਹੀ ਆ ਵੀ ਇੰਨਾ ਕੁ ਸਬਜ਼ੀਆਂ ਦਾ ਕਰਕੇ ਉਸ ਤੋਂ ਬਾਅਦ ਫਿਰ ਸਾਰੇ ਦੇ ਵਿੱਚ ਹੀ ਘਾਹ ਲਵਾ ਦੇਣਾ ਆਪਾਂ ਨੇ। ਸਲਾਹ ਤਾਂ ਪਿਛਲੇ ਸਾਲ ਵੀ ਸੀਗੀ, ਬਸ ਫਿਰ ਇੱਕ ਵਾਰੀ ਘੋਲ ਹੋ ਜਾਂਦੀ ਆ। ਇਹ ਕਹਿੰਦੇ ਫਰਵਰੀ 'ਚ ਲੱਗਦਾ ਤੇ ਹੁਣ ਫਰਵਰੀ ਚੱਲ ਰਹੀ ਆ। ਦੇਖਦੇ ਹਾਂ ਜੇ ਬਣਦੀ ਆ ਸਲਾਹ ਤਾਂ ਇਸ ਵਾਰੀ ਲਵਾ ਦਾਂਗੇ। ਇੱਦਾਂ ਉਹ ਰਹਿ ਜਾਂਦਾ ਨਾ, ਜਿੱਦਾਂ ਹੁਣ ਉੱਧਰ ਮਟਰ ਲੱਗੇ ਹੋਏ ਆ ਹਨਾ, ਉਹਨੂੰ ਪੱਟਣ ਨੂੰ ਜੀਅ ਨਹੀਂ ਕਰਦਾ ਵੀ ਚਲੋ ਮਟਰ ਲੈ ਲਈਏ। ਫਲੀਆਂ ਲੱਗ ਗਈਆਂ ਤੇ ਬੀਜ ਆਉਣਾ ਬਾਕੀ ਆ। ਦੇਖਦੇ ਹਾਂ ਵੀ ਪੱਟੀ ਜਾਂਦੀ ਹੈ ਕਿ ਨਹੀਂ। ਗੋਭੀ ਤਾਂ ਵੈਸੇ ਉੱਧਰ ਸਾਰੀ ਉਹ ਨਿਸਰ ਗਈ, ਪੌਦ ਛੋਟੀ ਸੀਗੀ ਉਹ ਜ਼ਿਆਦਾ। ਤੇ ਹੁਣ ਦੇਖਦੇ ਹਾਂ ਚਲੋ ਆਪਾਂ। ਇੱਥੇ ਆਪਾਂ ਨੇ ਮਿਰਚਾਂ ਲਾਈਆਂ ਸੀ, ਪਰ ਮਿਰਚਾਂ ਤਾਂ ਵਧੀਆ ਹੀ ਨਹੀਂ ਹੈਗੀਆਂ। ਕਬਾੜ ਦੇਖ ਲਓ ਕਿੰਨਾ ਹੋ ਗਿਆ, ਮਿਰਚਾਂ ਤਾਂ ਦਿਖਦੀਆਂ ਨਹੀਂ ਹੈਗੀਆਂ। ਬਸ ਹੁਣ ਮਿਰਚਾਂ ਨੂੰ ਥੋੜ੍ਹੀ ਜਿਹੀ ਹਵਾ ਲੱਗੂਗੀ, ਧੁੱਪ ਲੱਗੂਗੀ ਤੇ ਫਿਰ ਫਲ ਵੀ ਤਾਂਹੀਓ ਲੱਗੂਗੇ। ਕੁਛ ਗੁਡਾਈ ਵੀ ਬੂਟੇ ਮੰਗਦੇ ਆ ਜਿਹੜੇ ਵੀ ਮਿਰਚਾਂ ਦੇ ਹੁੰਦੇ ਆ। ਮਿਰਚ ਤਾਂ ਹੁੰਦੀ ਆ ਗੁਡਾਈ ਨਾਲ ਜੀ। ਪਿਛਲੇ ਸਾਲ ਬਹੁਤ ਮਿਰਚਾਂ ਸੀ, ਜਗ੍ਹਾ ਇਹੀ ਸੀਗੀ, ਬਹੁਤ ਸੋਹਣੀਆਂ ਮਿਰਚਾਂ ਲੱਗੀਆਂ ਸੀ। ਦੇਖੋ ਕਿੰਨਾ ਕਬਾੜ ਦਾ ਗਰਾ ਲੱਗ ਗਿਆ ਸੀ ਉੱਥੇ। ਬਸ ਇਹੀ ਕਿਆਰੀ ਰਹਿ ਗਈ ਸੀ ਆਪਣੀ ਸਵਾਰਨ ਤੋਂ, ਇਹ ਆਪਾਂ ਨੇ ਹੁਣ ਸਵਾਰ ਦੇਣੀ ਆ ਬਸ। ਆਹ ਦੇਖੋ, ਇੱਦਾਂ ਰਹਿ ਗਏ ਸੀ ਇਹ ਪੱਤੇ, ਫੁੱਲ ਵਿੱਚੋਂ ਕੱਢੀ ਜਾਂਦੇ ਸੀ। ਮੈਂ ਇਹਨਾਂ ਨੂੰ ਕਹਿੰਦੀ ਵੀ ਰਹੀ ਵੀ ਤੁਸੀਂ ਨਾਲ ਦੀ ਨਾਲ ਨਾ ਇਹਨੂੰ ਉਹ ਕਰ ਦਿਆ ਕਰੋ, ਪਰ ਕਈ ਵਾਰੀ ਐਂ ਹੁੰਦਾ ਵੀ ਚਲੋ ਕਾਹਲੀ ਹੁੰਦੀ ਆ ਜਾਂ ਕਿਸੇ ਨੂੰ ਦੇਣੇ ਹੁੰਦੇ ਸੀਗੇ, ਮੈਂ ਵਿੱਚੋਂ ਹੀ ਕਰ ਦੇਣਾ ਕੱਢ ਲੈਂਦੇ ਸੀ ਇਹ।
ਇੱਥੇ ਤਾਂ ਪਾਈਪ ਸਿੱਟ ਤਾ ਉਹਨੇ ਕੰਮ ਵਾਲੀ ਨੇ, ਉਹ ਭੁੱਲ ਗਈ ਇੱਥੇ। 2-3 ਦਿਨ ਸਾਡੇ ਨਾਲ ਇੱਦਾਂ ਹੀ ਹੁੰਦਾ ਰਿਹਾ, ਟੈਂਕੀ ਭਰ ਦਿਆ ਕਰੀਏ ਤੇ ਪਾਣੀ ਖਾਲੀ ਹੋ ਜਾਇਆ ਕਰੇ। ਤੇ ਜਦੋਂ ਪਤਾ ਲੱਗਿਆ ਵੀ ਆਵਾਜ਼ ਆਉਂਦੀ ਆ ਪਰ ਦਿਖਦਾ ਹੈ ਨਹੀਂ, ਕਿਉਂਕਿ ਉਹ ਪਾਈਪ ਇਹਦੇ ਵਿੱਚ ਸਿੱਟਿਆ ਹੋਇਆ ਸੀ, ਗੋਭੀ ਕਰਕੇ ਦਿਖਿਆ ਨਹੀਂ ਆਪਾਂ ਨੂੰ। ਇਹਦੇ ਕਰਕੇ ਸਾਰੀ ਇਹ ਕਿਆਰੀ ਆਪਣੀ ਪੂਰੀ ਉਹ ਹੋਈ ਵੀ ਹੈ, ਗਿੱਲੀ ਆ। ਤੇ ਹੋ ਸਕਿਆ ਤਾਂ ਇਹਦੇ ਵਿੱਚ ਹੁਣੀ 5-4 ਦਿਨਾਂ ਦੇ ਵਿੱਚ ਬੀਜ ਆਪਾਂ ਲਾ ਦਾਂਗੇ, ਜੇ ਕਿਸੇ ਪਾਸੇ ਬਿਜੀ ਨਾ ਹੋਏ। ਬਸ ਕਈ ਵਾਰ ਬਿਜੀ ਹੋਣ ਕਰਕੇ ਥੋੜ੍ਹੀ ਜਿਹੀ ਸਬਜ਼ੀ ਸੁਬਜ਼ੀ ਲੇਟ ਹੋ ਜਾਂਦੀ ਆ। ਇਹ ਦੇਖੋ ਸਾਰੀ ਇਹ ਪੱਟ, ਇਹ ਪੱਤਾ ਗੋਭੀ ਆਪਣੀ, ਪੱਤਾ ਗੋਭੀ ਤਾਂ ਆਪਣੀ ਉਹ ਹੋਈ ਵੀ ਜਾਊਗੀ। ਇਹ ਤਾਂ ਗਰਮੀ ਦੇ ਵਿੱਚ ਵੀ ਸੋਹਣੀ ਲੱਗਦੀ ਹੈ ਗੋਭੀ, ਨਹੀਂ ਹੁਣ ਅੱਗੇ ਅੱਗੇ ਵਧੀਆ ਲੱਗਣੀ। ਘਰ ਦੇ ਕੰਮਾਂ 'ਚ ਜੀ ਬਹੁਤ ਲੱਗਦਾ ਜੀ, ਬਸ ਸਮਾਂ ਹੋਣਾ ਚਾਹੀਦਾ ਆਪਣੇ ਕੋਲ। ਸਰਦੀਆਂ ਦੇ ਵਿੱਚ ਇੱਦਾਂ ਦੇ ਕੰਮ ਨਹੀਂ ਹੋ ਪਾਏ, ਤਾਂਹੀਓ ਲੇਟ ਹੋ ਗਿਆ। ਤੇ ਕਬਾੜ ਵੀ ਤਾਂ ਹੀ ਇਹਦੇ ਵਿੱਚ ਜ਼ਿਆਦਾ ਹੋ ਗਿਆ, ਕਿਉਂਕਿ ਸਾਡੇ ਤੋਂ ਬੈਠਿਆ ਹੀ ਨਹੀਂ ਗਿਆ ਇੱਧਰ। ਟਫੀ ਦੇ ਬਸ ਅਸੀਂ ਸਾਹਮਣੇ ਹੋਣੇ ਚਾਹੀਦੇ ਆ ਬਸ, ਫਿਰ ਉੱਥੇ ਹੀ ਬੈਠ ਜਾਂਦਾ ਆ ਕੇ। ਲਓ ਜੀ, ਦੇਖੋ ਕਿੰਨੀਆਂ ਸੋਹਣੀਆਂ ਕਿਆਰੀਆਂ ਬਣ ਗਈਆਂ ਆਪਣੀਆਂ। ਤੇ ਇੱਕੋ ਦਮ ਨਹੀਂ ਜਾਣੀ ਆਪਾਂ ਇਹ ਕਰਦੇ ਹੁੰਦੇ ਕੰਮ, ਹੌਲੀ ਹੌਲੀ ਘੰਟਾ ਘੰਟਾ ਲਾ ਕੇ ਵੀ ਬਣ ਜਾਂਦਾ ਇਹ। ਤੇ ਇਹ ਮਿੱਟੀ ਝਾੜ ਰਹੇ ਸੀ ਵੀ ਚਲੋ ਇੱਧਰੋਂ ਮੱਝਾਂ ਨੂੰ ਪੈ ਜਾਣਗੇ। ਫਿਰ ਅਸੀਂ ਸਾਰੇ ਇਕੱਠੇ ਕਰਕੇ ਮੱਝਾਂ ਦੇ ਅੱਗੇ ਸਿੱਟਤੇ ਸੀ ਵੀ ਚੱਲ ਟੋਕਾ ਹੋ ਕੇ ਨਾ ਫਿਰ ਪੈ ਜਾਊਗਾ ਇਹਨਾਂ ਨੂੰ। ਇਹ ਦੇਖੋ, ਉਹ ਕਹਿ ਰਹੇ ਆਪਾਂ ਵੀ ਜਿਹੜਾ ਪਾਰਕ ਬਣਾਵਾਂਗੇ, ਉਹ ਪਰਲੀ ਸਬਜ਼ੀ ਸਾਰੀ ਸੋਚਦੇ ਹਾਂ ਵੀ ਪੱਟ ਦਈਏ, ਪੱਟ ਕੇ ਉੱਧਰ ਘਾਹ ਲਵਾ ਦਈਏ। ਆਹ ਗੰਨਾ ਵਗੈਰਾ ਇੱਥੋਂ ਪੱਟ ਦਾਂਗੇ ਆਪਾਂ। ਇਹ ਦੇਖੋ ਕਿੰਨਾ ਉਹ ਪੱਟਿਆ ਕਬਾੜ ਆਪਾਂ ਨੇ। ਜਿਹੜੀ ਇਹ ਢੇਰੀ ਲੱਗੀ ਹੋਈ ਹੈ, ਇਹ ਆਪਾਂ ਛਾਣ ਕੇ ਪਾਵਾਂਗੇ ਟਮਾਟਰਾਂ ਦੇ ਵਿੱਚ। ਇਹ ਰਾਖ ਇਕੱਠੀ ਕੀਤੀ ਹੋਈ ਆ, ਇਹ ਟਮਾਟਰਾਂ ਦੇ ਵਿੱਚ ਪੈ ਜਾਊਗੀ। ਟਫੀ ਦੇਖੋ ਕਿਵੇਂ ਵੇਟ ਕਰ ਰਿਹਾ ਉਹਨਾਂ ਦੀ। ਬਸ ਇਹ ਸ਼ਾਮ ਜੋਗਾ ਧਨੀਆ ਕਹਿੰਦੇ ਸੀ ਵੀ ਆਪਾਂ ਹੁਣੇ ਲੈ ਜਾਂਦੇ ਹਾਂ, ਫੇਰ ਆਪਾਂ ਇੱਧਰ ਆਵਾਂਗੇ। ਧਨੀਆ ਬਹੁਤ ਸੋਹਣਾ ਹੋਇਆ ਵਾ ਹੁਣ ਤਾਂ। ਟਫੀ ਦੇਖੋ ਉੱਥੇ ਹੀ ਬੈਠ ਜਾਂਦਾ ਇਹਨਾਂ ਦੇ ਨਾਲ ਜਿੱਥੇ ਇਹ ਬੈਠਦੇ ਨੇ।
ਮੋਟੇ ਧਨੀਆ ਰਹਿ ਗਿਆ ਤੋੜਨ ਨੂੰ।
ਇਹ ਜੀ ਮੇਥੀ, ਮੇਥੀ ਵੀ ਕਹਿੰਦੇ ਸੀ ਵੀ ਚਲ ਸਬਜ਼ੀ ਬਣਾ ਲਾਂਗੇ ਆਪਾਂ, ਮੇਥੀ ਧਨੀਆ ਹੁਣੀ ਲੈ ਜਾਂਦੇ ਹਾਂ। ਤੇ ਫਿਰ ਜਦੋਂ ਬਾਅਦ 'ਚ ਦੇਖਿਆ ਤੋੜ ਕੇ, ਉਹ ਪਿੱਛੇ ਹੀ ਭੁੱਲ ਆਏ ਅਸੀਂ।
ਸਿੱਟੇ ਪੈ ਗਏ।
ਬਸ ਸਬਜ਼ੀਆਂ ਦਾ ਨਿਬੇੜ ਕੇ ਫਿਰ ਮੇਰਾ ਮੋਢਾ ਦੁਖਦਾ ਸੀ ਕਾਫੀ ਦਿਨਾਂ ਤੋਂ। ਕਾਫੀ ਦਿਨਾਂ ਤੋਂ ਕਿਉਂ, ਕਈ ਮਹੀਨਿਆਂ ਤੋਂ ਹੀ ਦਰਦ ਹੁੰਦਾ ਇੱਕ ਮੋਢੇ ਵਿੱਚ, ਖੱਬੇ ਮੋਢੇ ਵਿੱਚ। ਅਤੇ ਇਹ ਪ੍ਰੋਬਲਮਸ ਮੈਂ ਕਈ ਭੈਣਾਂ 'ਚ ਹੋਰ ਵੀ ਦੇਖੀ ਆ। ਅਤੇ ਪਹਿਲਾਂ ਮੈਂ ਇਹਦੇ ਵਿੱਚ ਰਜਿੰਦਰਾ 'ਚੋਂ ਟੀਕਾ ਵੀ ਲਗਵਾਇਆ, ਡਾਕਟਰ ਨੇ ਟੀਕਾ ਲਾਇਆ, ਕਹਿੰਦੇ ਵੀ ਜਾਮ ਹੋ ਰਿਹਾ ਮੋਢਾ ਇਹ। ਅਤੇ ਜੇ ਕਿਸੇ ਦਾ ਮੋਢਾ ਠੀਕ ਹੋਇਆ ਜੀ, ਤੁਸੀਂ ਜ਼ਰੂਰ ਦੱਸਿਓ ਵੀ ਤੁਹਾਡਾ ਮੋਢਾ ਕਿੱਥੋਂ ਠੀਕ ਹੋਇਆ। ਮੈਂ ਮੋਢੇ ਦੇ ਦਰਦ ਤੋਂ ਬਹੁਤ ਪਰੇਸ਼ਾਨ ਹਾਂ ਜੀ, ਖੱਬੇ ਮੋਢੇ 'ਚ ਦਰਦ ਹੁੰਦਾ ਮੇਰੇ। ਅਤੇ ਫਿਰ ਅਸੀਂ ਕੰਮ ਜਿਹਾ ਨਿਬੇੜ ਕੇ ਸੋਚਿਆ ਵੀ ਚੱਲ ਟਾਈਮ ਹੈਗਾ ਅੱਜ, ਵੀ ਆਪਾਂ ਪਹਿਲਾਂ ਮੋਢਾ ਦਿਖਾ ਕੇ ਆਈਏ। ਅਤੇ ਫਿਰ ਇੱਕ ਫਿਜ਼ੀਓਥਰੈਪੀ ਆ, ਫਿਜ਼ੀਓਥਰੈਪੀ ਦੀ ਦੁਕਾਨ ਆ, ਅਤੇ ਉੱਥੇ ਜਾ ਕੇ ਅਸੀਂ, ਬਾਹਲੀ ਦੂਰ ਨਹੀਂ ਹੈਗੀ, ਨੇੜੇ ਹੀ ਆ ਉਹ, ਤਾਂਹੀਓ ਸ਼ਾਮ ਨੂੰ ਗਏ ਅਸੀਂ। ਅਤੇ ਜੇ ਫਰਕ ਪਿਆ ਤਾਂ ਤੁਹਾਨੂੰ ਵੀ ਜ਼ਰੂਰ ਦੱਸੂ, ਪਰ ਜੇ ਕਿਸੇ ਭੈਣ ਦਾ ਮੋਢਾ ਠੀਕ ਹੋਇਆ ਮੈਨੂੰ ਜ਼ਰੂਰ ਦੱਸਿਓ ਵੀ ਕਿੱਥੋਂ ਠੀਕ ਹੋਇਆ। ਮੇਰਾ ਮੋਢਾ ਨਾ ਉੱਪਰ ਨੂੰ ਚੱਕਿਆ ਨਹੀਂ ਜਾਂਦਾ ਜਿਹੜਾ ਖੱਬਾ ਏ। ਅਤੇ ਕੋਈ ਕਹਿੰਦਾ ਵੀ ਕਰੋਨਾ ਦੇ ਟੀਕੇ ਨਾਲ ਹੋਇਆ ਇਹ, ਬਾਕੀ ਪਤਾ ਨਹੀਂ ਵੀ ਕਿਉਂ ਦੁਖਦਾ। ਉਹ ਸਗੋਂ ਟੀਕਾ ਲਗਵਾਇਆ, ਉਹਦੇ ਨਾਲ ਬੁਖਾਰ ਚੜ੍ਹ ਗਿਆ ਰਾਤ ਨੂੰ, ਅਕੜੇਵਾਂ ਜਿਹਾ ਨਹੀਂ ਹੋ ਜਾਂਦਾ ਕਈ ਵਾਰੀ ਇੰਜੈਕਸ਼ਨ ਲਾਉਣ ਨਾਲ, ਪਰ ਆਰਾਮ ਨਹੀਂ ਬਿਲਕੁਲ ਵੀ ਹੋਇਆ ਮੈਨੂੰ। ਅਤੇ ਫਿਰ ਸੋਚਿਆ ਵੀ ਚੱਲ ਨਾਲੇ ਮੋਢਾ ਦਿਖਾ ਆਉਂਦੇ ਹਾਂ, ਨਾਲੇ ਥੋੜ੍ਹਾ ਜਿਹਾ ਬਾਹਰ ਚਲੇ ਗਏ ਸੀ ਸ਼ਾਮ ਜਿਹੇ ਨੂੰ, ਕਿਉਂਕਿ ਥੱਕ ਗਏ ਸੀ ਆਹ ਸਬਜ਼ੀ ਸੁਬਜ਼ੀਆਂ ਦੀ ਗੁਡਾਈ ਕਰਕੇ। ਵਧੀਆ ਲੱਗਦਾ ਸ਼ਾਮ ਜਿਹੇ ਨੂੰ ਕਿਤੇ ਜਾਣਾ, ਹੁਣ ਸਵੇਰੇ ਤਾਂ ਤੁਹਾਨੂੰ ਪਤਾ ਹੀ ਆ। ਅਤੇ ਇੱਥੇ ਸਾਨੂੰ ਬਾਹਲਾ ਟਾਈਮ ਨਹੀਂ ਲੱਗਿਆ ਹੈਗਾ, ਉੱਥੇ ਤਾਂ ਸਾਨੂੰ ਅੱਧਾ ਕੁ ਘੰਟਾ ਹੀ ਮਸਾਂ ਲੱਗਿਆ। ਬਸ ਉੱਧਰੋਂ ਨਿਬੇੜ ਕੇ ਫਿਰ ਆਪਾਂ ਵਾਪਸ ਹੋ ਗਏ ਸੀ। ਅਤੇ ਘਰੇ ਆ ਕੇ ਫਿਰ ਉਹੀ ਸ਼ਾਮ ਦਾ ਰੋਟੀ ਪਾਣੀ। ਅੱਜ ਦੇ ਬਲੌਗ ਦੇ ਵਿੱਚ ਬਸ ਕੁਛ ਖਾਸ ਨਹੀਂ ਸੀਗਾ, ਅਤੇ ਇੰਨਾ ਕੁ ਬਲੌਗ ਬਣਿਆ, ਜਿੰਨਾ ਕੁ ਬਣਿਆ ਉਨਾ ਕੁ ਮੈਂ ਬਣਾ ਲਿਆ ਜੀ। ਚਲੋ ਜੀ, ਮਿਲਦੇ ਹਾਂ ਫਿਰ ਕਿਸੇ ਹੋਰ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਜੀ।